ਮਾਲਕ ਤੋਂ ਨੌਕਰ ਬਣਾਉਣ, ਪਰ ਅਸੀਂ ਨੌਕਰ ਬਣਨਾ ਨਹੀਂ, ਕਿਉਂਕਿ ਅਸੀਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੱਖ ਹਾਂ। ਅਸੀਂ ਪਾਤਸ਼ਾਹੀ ਦਾਅਵਾ ਕਦੇ ਨਹੀਂ ਛੱਡਦੇ, ਨਾ ਪਹਿਲਾਂ ਛੱਡਿਆ ਨਾ ਅੱਜ ਛੱਡਾਂਗੇ। ਸਾਡੀ ਜ਼ਿੰਦਗੀ ਦੇ ਵਿੱਚੋਂ, ਸਾਡੇ ਸਰੀਰ ਚੋਂ ਸਾਹ ਪ੍ਰਾਣ ਤਾਂ ਖਤਮ ਹੋ ਜਾਂਦੇ ਨੇ, ਪਰ ਯਾਦ ਰੱਖਣਾ ਅਸੀਂ ਇਸ ਪੰਜਾਬ ਦੀ ਧਰਤੀ ਤੋਂ ਕਦੇ ਵੀ ਆਪਣੀਆਂ ਜ਼ਮੀਨਾਂ ਤੋਂ ਦਾਅਵਾ ਨਹੀਂ ਛੱਡ ਸਕਦੇ। ਸਾਧ ਸੰਗਤ, ਇੱਕ ਮੈਂ ਅਗਲੀ ਬੇਨਤੀ ਹੋਰ ਕਰਨੀ ਜਿਹੜੀ ਬੜੀ ਜ਼ਰੂਰੀ ਹੈ। ਤੁਹਾਡੇ ਚੋਂ ਬਹੁਤਿਆਂ ਦੇ ਬੱਚੇ ਵਿਦੇਸ਼ਾਂ ਵਿੱਚ ਗਏ ਨੇ। ਇੱਕ ਗੱਲ ਆਪਣੇ ਬੱਚਿਆਂ ਦੇ ਦਿਮਾਗ 'ਚ ਬਹਾ ਕੇ ਜਾਇਓ, ਜਿਹੜੇ ਬਜ਼ੁਰਗ ਨੇ ਮੇਰੇ ਭਰਾ, ਆਪਾਂ ਇਹ ਜ਼ਮੀਨਾਂ ਬਣਾਈਆਂ ਰਾਤ ਦਿਨ ਮਿਹਨਤ ਕਰਕੇ, ਖੇਤੀ ਕਰਕੇ, ਤੇ ਜਿੱਡਾ ਸੋਹਣਾ ਇਹ ਧੰਦਾ ਹੈ ਨਾ, ਇਹ ਕਿਰਤ ਹੈ, ਇੰਨਾ ਅੱਜ ਦੁਨੀਆ ਦੇ ਉੱਤੇ ਕੋਈ ਹੋਰ ਧੰਦਾ ਨਹੀਂ ਹੋ ਸਕਦਾ। ਤੇ ਮੈਂ ਬੜੀ ਵਾਰ ਇਹ ਕਿਹਾ ਵੀ ਉਹ ਧੰਦਾ ਕਦੇ ਘਾਟੇ ਦਾ ਹੋ ਹੀ ਨਹੀਂ ਸਕਦਾ। ਜਿਹੜੀ ਕਿਰਤ ਸ੍ਰੀ ਗੁਰੂ ਨਾਨਕ ਦੇਵ ਨੇ ਕਰਤਾਰਪੁਰ ਸਾਹਿਬ ਦੇ ਖੇਤਾਂ 'ਚ 18 ਵਰ੍ਹੇ ਕੀਤੀ ਹੋਵੇ, 18 ਵਰ੍ਹੇ। ਆ ਜਿਹੜਾ ਹਲ ਆਪਾਂ ਆਪਣੇ ਖੇਤਾਂ 'ਚ ਚਲਾਉਂਦੇ ਆ ਨਾ, ਜਿਹੜਾ ਬੀਜ ਅਸੀਂ ਆਪਣੀਆਂ ਪੈਲੀਆਂ 'ਚ ਬੋਨੇ ਆ, ਜਿਹੜੀ ਵਾਹੀ ਆਪਾਂ ਕਰਦੇ ਆ, ਇਹ ਸਾਡੇ ਪਹਿਲੇ ਪਾਤਸ਼ਾਹ ਨੇ 18 ਵਰ੍ਹੇ ਕੀਤੀ ਸਾਧ ਸੰਗਤ ਕਰਤਾਰਪੁਰ ਸਾਹਿਬ ਦੀ ਧਰਤੀ ਤੇ। ਤੇ ਪੰਜਾਬ ਦੀ ਧਰਤੀ ਤੇ ਗੁਰੂ ਨਾਨਕ ਦੀ ਏਡੀ ਵੱਡੀ ਕਿਰਪਾ ਵਾ, ਜਿਹੜੇ ਜੱਟ ਕੋ 5 ਕਿੱਲੇ ਵੀ ਆ, 4 ਕਿੱਲੇ ਵੀ ਆ, ਉਹ ਵੀ ਸੋਹਣੀ ਕੋਠੀ ਪਾ ਕੇ ਤੇ ਸੋਹਣਾ ਗੁਜ਼ਾਰਾ ਕਰਦਾ ਪਿਆ ਹੈ, ਕਿਉਂਕਿ ਜਿਹੜੀ ਕਿਰਤ ਦੇ ਵਿੱਚ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਆਪ ਸਹਾਈ ਹੋਣ, ਉਹ ਕਿਰਤ ਦੇ ਵਿੱਚ ਕਦੇ ਵੀ ਘਾਟਾ ਨਹੀਂ ਪੈ ਸਕਦਾ। ਤੇ ਜਿਹੜੇ ਲੋਕ ਅੱਜ ਘਾਟਾ ਪਾਉਣ ਦਾ ਯਤਨ ਕਰ ਰਹੇ ਨੇ, ਸਮੇਂ ਦੀਆਂ ਸਰਕਾਰਾਂ, ਅਸੀਂ ਇਕੱਤਰ ਹੋ ਕੇ ਆਪਣੇ ਹੱਕਾਂ ਦੀ ਗੱਲ ਕਰੀਏ, ਦ੍ਰਿੜਤਾ ਦੀ ਗੱਲ ਕਰੀਏ ਤੇ ਜ਼ਬਰ ਦਾ ਮੁਕਾਬਲਾ ਸਬਰ ਨਾਲ ਇਸੇ ਤਰੀਕੇ ਨਾਲ ਲੜੀਏ। ਜਿਹੜੀ ਗੱਲ ਮੈਂ ਕਹਿਣ ਲੱਗਾ ਸੀ ਕਿ ਸਾਡੇ ਬੱਚੇ ਬਾਹਰ ਆ, ਇੱਕ ਗੱਲ ਉਹਨਾਂ ਦੇ ਦਿਮਾਗ 'ਚ ਬਹਾ ਦਿਓ ਵੀ ਬੇਟਾ ਕਮਾਈ ਕਰਨੀ ਆ, ਜਿਵੇਂ ਕੋਈ ਸਰਕਾਰੀ ਨੌਕਰੀ 20 ਸਾਲ 30 ਸਾਲ ਕਰਦਾ, ਪਰ ਉੱਥੇ 20-25 ਸਾਲ ਲਾ ਕੇ ਆਪਣੇ ਦਿਮਾਗ 'ਚ ਹੁਣ ਤੋਂ ਹੀ ਗੱਲ ਬਹਾ ਲਓ ਕਿ ਅਸੀਂ ਉੱਥੇ ਨਹੀਂ ਰਹਿਣਾ, ਅਸੀਂ ਪੈਸਾ ਕਮਾ ਕੇ ਦੁਬਾਰਾ ਆਪਣੇ ਪੰਜਾਬ ਦੀ ਧਰਤੀ ਤੇ ਆਉਣਾ ਵਾ ਤੇ ਆਪਣਾ ਦਾਅਵਾ ਨਹੀਂ ਛੱਡਣਾ, ਕਿਉਂਕਿ ਇਹ ਸਾਡੀਆਂ ਜ਼ਮੀਨਾਂ ਨੇ। ਤੇ ਜ਼ਮੀਨ ਆਮ ਕਰਕੇ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਇਹ ਜੱਟ ਦੀ ਮਾਂ ਹੁੰਦੀ ਸਾਧ ਸੰਗਤ। ਤੇ ਗੁਰੂ ਨਾਨਕ ਦੇਵ ਨੇ ਧਰਤੀ ਨੂੰ ਮਾਂ ਹੀ ਲਿਖਿਆ ਬਾਣੀ 'ਚ। ਆਪਾਂ ਪੜ੍ਹਦੇ ਹਾਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਇਹਨੂੰ ਮਾਂ ਪਤਾ ਕਿਉਂ ਲਿਖਿਆ ਮਹਾਰਾਜ ਨੇ? ਕਹਿੰਦੇ ਮਾਂ ਦਾ ਦਿਲ ਬਹੁਤ ਫਰਾਖ ਹੁੰਦਾ ਹੈ। ਪ੍ਰੋਫੈਸਰ ਮੋਹਨ ਸਿੰਘ ਮਾਂ ਬਾਰੇ ਚੰਦ ਸ਼ਬਦ ਬੜੇ ਪਿਆਰੇ ਲਿਖਦਾ, ਕਹਿੰਦਾ ਮਾਂ ਵਰਗਾ ਘਣਛਾਵਾਂ ਬੂਟਾ ਕਿਧਰੇ ਨਜ਼ਰ ਨਾ ਆਵੇ, ਜਿਸ ਤੋਂ ਲੈ ਕੇ ਛਾਂ ਉਧਾਰੀ ਰੱਬ ਨੇ ਸਵਰਗ ਵਸਾਏ। ਹੋਰ ਕੁੱਲ ਦੁਨੀਆ ਦੇ ਬੂਟੇ ਜੜ ਸੁੱਕਿਆਂ ਮੁਰਝਾਵਣ, ਪਰ ਇਹ ਇੱਕ ਐਸਾ ਬੂਟਾ ਜੋ ਫੁੱਲ ਸੁੱਕਿਆਂ ਕੁਮਲਾਵੇ। ਜਿਵੇਂ ਮਾਂ ਦਾ ਦਿਲ ਫਰਾਖ ਹੈ, ਏਦਾਂ ਇਸ ਧਰਤੀ ਦਾ ਦਿਲ ਵੀ ਫਰਾਖ ਹੈ। ਇੱਥੇ ਤੁਸੀਂ ਸਾਲ ਦੇ ਵਿੱਚ 3 ਫਸਲਾਂ ਕੱਢ ਲਓ, ਇਹ ਧਰਤੀ ਨੇ ਕਦੇ ਲਾਮਾ ਨਹੀਂ ਦਿੱਤਾ। ਇੱਥੇ ਸਾਧ ਸੰਗਤ ਕੋਈ ਮਿੱਟੀ ਪੁੱਟ ਲਵੇ, ਇਸ ਧਰਤੀ ਨੇ ਕਦੇ ਲਾਮਾ ਨਹੀਂ ਦਿੱਤਾ। ਇਸ ਕਰਕੇ ਗੁਰੂ ਨਾਨਕ ਦੇਵ ਮਹਾਰਾਜ ਨੇ ਇਸ ਜ਼ਮੀਨ ਨੂੰ, ਇਸ ਧਰਤੀ ਨੂੰ ਮਾਂ ਲਿਖਿਆ ਹੈ ਤੇ ਅਸੀਂ ਇਸ ਮਾਂ ਤੋਂ ਕਦੇ ਵੀ ਆਪਣਾ ਦਾਅਵਾ ਛੱਡ ਨਹੀਂ ਸਕਦੇ। ਸਮੇਂ ਦੀਆਂ ਸਰਕਾਰਾਂ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਜੇ ਔਰੰਗਜ਼ੇਬ ਨਹੀਂ ਰਿਹਾ, ਜੇ ਅੰਗਰੇਜ਼ ਨਹੀਂ ਰਹੇ, ਜੇ ਮੀਰ ਮੰਨੂ ਵਰਗੇ ਨਹੀਂ ਰਹੇ, ਜੇ ਇੱਥੇ ਨਾਦਰ ਸ਼ਾਹ ਵਰਗੇ ਨਹੀਂ ਰਹੇ, ਤੇ ਰਹਿਣਾ ਤੁਸੀਂ ਵੀ ਨਹੀਂ। ਇੱਕ ਦਿਨ ਇਤਿਹਾਸ ਲਿਖਿਆ ਜਾਵੇਗਾ। ਤੇ ਜਿਹੜੀ ਗੱਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਆ ਨਾ, ਜੈਕਾਰ ਕੀਓ ਧਰਮੀਆਂ ਕਾ ਪਾਪੀ ਕੋ ਦੰਡ ਦਿਓ ਏ। ਜਿਹੜੇ ਧਰਮੀ ਲੋਕ ਨੇ ਆਪਣੇ ਕੰਮ ਛੱਡ ਕੇ ਆਪਣੇ ਹੱਕਾਂ ਲਈ ਬਾਰਡਰਾਂ ਤੇ ਬੈਠੇ ਨੇ, ਇਹਨਾਂ ਦਾ ਨਾਂ ਸੰਸਾਰ ਦੇ ਵਿੱਚ, ਇਤਿਹਾਸ ਦੇ ਵਿੱਚ ਰਹੇਗਾ। ਤੇ ਜਿਹੜੇ ਸਮੇਂ ਦੇ ਤਾਨਾਸ਼ਾਹ, ਜਿਹੜੇ ਲੋਕ ਸਾਡੀ ਗੱਲ ਹੀ ਨਹੀਂ ਸੁਣ ਕੇ ਖੁਸ਼, ਜਿਹੜੇ ਸਾਡੀ ਪੁੱਛ ਪੜਤਾਲ ਹੀ ਕਰਕੇ ਖੁਸ਼ ਨਹੀਂ, ਇਹਨਾਂ ਨੂੰ ਸਦੀਆਂ ਤੱਕ ਸਾਧ ਸੰਗਤ ਜੀ ਲਾਹਨਤਾਂ ਪੈਂਦੀਆਂ ਰਹਿਣਗੀਆਂ। ਇਸ ਕਰਕੇ ਮਹਾਰਾਜ ਦਾ ਇਹ ਬਚਨ ਕਾਇਮ ਰੱਖਿਓ ਕਿ ਜੈਕਾਰ ਕੀਓ ਧਰਮੀਆਂ ਕਾ ਪਾਪੀ ਕੋ ਦੰਡ ਦਿਓ ਏ। ਤੇ ਅਸਲ ਦੇ ਵਿੱਚ ਉਦੋਂ ਸੰਘਰਸ਼ ਕਾਮਯਾਬ ਹੋ ਜਾਂਦਾ ਜਦੋਂ ਆਪਣੇ ਆਪ ਲੋਕ ਪੰਜਾਬ ਦੀ ਧਰਤੀ ਤੋਂ ਚੱਲ ਕੇ ਤੇ ਬਾਰਡਰਾਂ ਤੇ ਪਹੁੰਚਣ। ਔਰ ਅਸੀਂ ਸਾਹਿਬਜ਼ਾਦਿਆਂ ਦੇ ਵਾਰਸਾਂ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਦੇ, ਉਹ 40 ਲੱਖ ਦੇ ਮੂਹਰੇ, 10 ਲੱਖ ਦੇ ਮੂਹਰੇ ਲੜੇ 40 ਸਿੰਘ। ਤੇ ਯਾਦ ਰੱਖਣਾ, ਅੰਤਲੇ ਸਾਹ ਤੱਕ ਲੜਦੇ ਰਹੇ। ਆ ਨਾ ਇੰਡੀਆ ਦੇ ਸਿਲੇਬਸ 'ਚ ਪੜ੍ਹਾਇਆ ਜਾਂਦਾ ਹੈ ਕਿ ਰਾਣਾ ਸਾਂਗਾ ਬਹੁਤ ਵੱਡਾ ਯੋਧਾ ਹੋਇਆ, ਜਿਹਦੇ ਸਰੀਰ ਤੇ 50 ਫੱਟ ਲੱਗੇ ਸੀ ਸ਼ਹੀਦੀ ਵੇਲੇ। ਪਰ ਯਾਦ ਰੱਖਿਓ, ਗੁਰੂ ਗੋਬਿੰਦ ਸਿੰਘ ਦਾ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਉਹ ਚਮਕੌਰ ਦੇ ਯੁੱਧ ਵਿੱਚ ਜਦੋਂ ਲੜਿਆ ਨਾ, ਤੇ 240 ਫੱਟ ਖਾ ਕੇ ਉਹ ਘੋੜੇ ਤੋਂ ਡਿੱਗ ਕੇ ਸ਼ਹੀਦ ਹੋਇਆ ਸੀ। ਇਸ ਕਰਕੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਮਹਾਨ ਹੈ। ਤੇ ਅੱਲਾ ਯਾਰ ਖਾਂ ਜੋਗੀ ਨੇ ਤਾਂ ਹੀ ਲਿਖਿਆ ਹੈ, ਕਹਿੰਦਾ ਹਿੰਦ ਮੇ ਏਕ ਹੀ ਤੀਰਥ ਹੈ ਯਾਤਰਾ ਕੇ ਲੀਏ, ਕਟਵਾਏ ਬਾਪ ਨੇ ਬੇਟੇ ਜਹਾਂ ਖੁਦਾ ਕੇ ਲੀਏ। ਅੱਜ ਚਮਕੌਰ ਸਾਹਿਬ ਦੇ ਸ਼ਹੀਦਾਂ ਨੂੰ ਸਿਜਦਾ ਕਰੀਏ। ਜਿਹੜੀ ਕੌਮ ਇਤਿਹਾਸ ਤੋਂ ਸੇਧ ਲੈਂਦੀ ਹੈ, ਜਿਹੜੀ ਕੌਮ ਗੁਰਬਾਣੀ ਤੋਂ ਸੇਧ ਲੈਂਦੀ ਹੈ, ਉਹ ਕੌਮ ਦੀ ਕਦੇ ਵੀ ਸਾਧ ਸੰਗਤ ਜੀ ਹਾਰ ਨਹੀਂ ਹੋ ਸਕਦੀ। ਇਹ ਮੇਰਾ ਮੰਨਣਾ ਹੈ, ਇਹ ਕਦੇ ਹਾਰ ਨਹੀਂ ਹੋ ਸਕਦੀ। ਕਿਉਂ? ਇੱਕ ਕਵੀ ਨੇ ਲਿਖਿਆ, ਕਹਿੰਦਾ ਨੇਜਿਆਂ ਤੇ ਟੰਗ ਦੇ, ਕੱਟ ਬੰਦ ਬੰਦ ਦੇ, ਭੱਠੀਆਂ ਨੂੰ ਝੌਂਪ ਦੇ, ਆਰਿਆਂ ਨੂੰ ਸੌਂਪ ਦੇ, ਸਾਡੀ ਜਵਾਨੀ ਕੜਕੇ, ਸਾਡੀ ਜਵਾਨੀ ਬਲ ਕੇ, ਗਾਵੇਗੀ ਇੱਕੋ ਰਾਗਨੀ ਕਿ ਧਰਮ ਪਿੱਛੇ ਮਰਨ ਲਈ, ਆਪਣੇ ਹੱਕਾਂ ਪਿੱਛੇ ਮਰਨ ਲਈ ਸਾਡੀ ਜ਼ਿੰਦਗੀ 'ਚ ਬੜਾ ਸਕੂਨ ਹੈ। ਕੋਈ ਜ਼ੁਲਮ, ਕੋਈ ਸਿਤਮ ਸਾਨੂੰ ਝੁਕਾ ਸਕਦਾ ਨਹੀਂ, ਸਾਨੂੰ ਮਿਟਾ ਸਕਦਾ ਨਹੀਂ, ਕਿਉਂਕਿ ਅਜੇ ਤੇ ਸਾਡੀਆਂ ਰਗਾਂ 'ਚ ਗੁਰੂ ਕਲਗੀਧਰ ਦਾ ਖੂਨ ਹੈ। ਇਸ ਕਰਕੇ ਸਾਧ ਸੰਗਤ ਉਸ ਖੂਨ ਨੂੰ, ਉਸ ਰੰਗ ਨੂੰ ਬਰਕਰਾਰ ਰੱਖੀਏ ਔਰ ਬੜੀ ਸਹਿਣਸ਼ੀਲਤਾ ਦੇ ਨਾਲ ਆਗੂ ਜਿਹੜੇ ਨੇ ਬੜੀ ਸੋਹਣੀ ਅਗਵਾਈ ਕਰ ਰਹੇ ਨੇ ਤੇ ਚੜ੍ਹਦੀ ਕਲਾ ਨਾਲ ਮੋਰਚੇ ਵਿੱਚ ਤਨ ਕਰਕੇ, ਮਨ ਕਰਕੇ ਤੇ ਧਨ ਕਰਕੇ ਆਪਣਾ ਯੋਗਦਾਨ ਪਾਈਏ।